ਗੰਦ ਅੱਖਾਂ ਸਾਹਮਣੇ ਖਾਈ ਜਾਂਦੇ ਹੋ, ਪੀ ਜਾਂਦੇ ਹੋ, ਤਾਂ ਵੀ ਸਾਨੂੰ ਅਕਲ ਨਹੀਂ ਆਉਂਦੀ ਯਾਰ। ਮਾੜਾ ਮਾੜਾ ਖੜ ਕੇ ਰੋਕ ਨਹੀਂ ਸਕਦੇ? ਅਸੀਂ ਇਹ ਦੇਖ ਕੇ ਰੁਕਿਆ, ਅਸੀਂ ਮੁਕਤਸਰ ਜ਼ਿਲ੍ਹੇ 'ਚ ਖੜੇ ਆ। ਆ ਦੁਨੀਆ ਕੋਲ ਦੀ ਲੰਘੀ ਜਾਂਦੀ ਆ, ਚਾਹੇ ਕੋਈ ਪਾਣੀ 'ਚ ਕੋਈ ਕੱਟਾ ਸਿੱਟੀ ਜਾਂਦਾ, ਕੋਈ ਬੱਛਾ ਸਿੱਟੀ ਜਾਂਦਾ, ਕੋਈ ਜੇਰ ਪੈ ਗਈ ਉਹ ਸਿੱਟੀ ਜਾਂਦਾ, ਕੋਈ ਮੂਤੀ ਜਾਂਦਾ, ਕੋਈ ਗੋਹਾ ਸਿੱਟੀ ਜਾਂਦਾ। ਗੰਦ ਪਾਣੀ 'ਚੋਂ ਪਾਣੀ ਹੀ ਪੀਂਦੇ ਆ। ਜਦੋਂ ਜਵਾਬ ਦੱਸੋ।
साहब गलती हो गई, गलती हो गई।
ਹੈਂ? ਤੈਨੂੰ ਮੈਂ ਜ਼ਹਿਰ ਪਿਆ ਕੇ ਕਹਿੰਦਾ ਗਲਤੀ ਹੋ ਗਈ, ਬਾਲ ਖਾਏਗਾ ਤੂੰ, ਪਾਣੀ 'ਚ ਪੀਏਗਾ?
सारा बटोर लेने की बना देंगे जी, सारा बटोर के सारे आगे
ਹੈਂ? ਆਹ ਤੇਰੇ ਸਾਹਮਣੇ ਆ ਪਿਆ ਬਾਲ, ਆਹ ਪਿਆ ਸਿੱਟੇ ਬਾਲ ਵਿੱਚ ਪਾਣੀ ਦਾ, ਆਹ ਦੇਖ ਲੈ, ਆਹ ਦੇਖ ਲੈ। ਤੈਨੂੰ ਐ ਪਤਾ ਵੀ ਇਹਦਾ ਬਾਲ ਆ, ਆ ਵਿੱਚ ਹੀ ਬਲੇਡ ਆ, ਵਿੱਚ ਹੀ ਪਾਣੀ ਗੰਦ ਮੰਦ ਦੇ ਵਿੱਚ ਹੀ ਬਾਲ ਤੇ ਹੀ ਪਾਣੀ ਦੇ ਪਾਈ ਨੇ ਸੂਏ ਚ ਨਹਿਰ ਚ। ਤੈਨੂੰ ਐ ਪਤਾ ਵੀ ਜਿਹੜਾ ਬਾਲ ਜੇ ਬੰਦੇ ਦੇ ਅੰਦਰ ਲੰਘ ਗਿਆ ਇੱਕ ਵਾਰੀ ਤੇ ਗਲਦਾ ਨਹੀਂ। ਜੇ ਤੁਹਾਨੂੰ ਐ ਪਤਾ ਵੀ ਜਿਹੜੇ ਬਾਲ ਚ ਸਿੱਟੇ ਨੇ ਲੋਕਾਂ ਪਾਣੀ ਪੀਂਦੇ ਆ। ਹੈਂ? ਹਾਂ।
बटोर लेने साहब जी से सारा बटोर लेने, सारा बटोर लेने।
ਹੈਂ? ਆ ਸਾਫ਼ ਕਰ ਰਹੇ ਹੋ? ਆ ਕਿੰਨੇ ਬਾਲ ਪਿਆ ਦੇਖ, ਆ ਆ ਸਾਫ਼ ਕੀਤੇ ਪਾਣੀ ਚ ਗਏ ਬਾਲ। ਹੈਂ? ਤੈਨੂੰ ਇਹੀ ਜਗ੍ਹਾ ਤੇ ਆਈਏ ਲੋਕ ਗਾਹਾਂ ਪਾਣੀ ਪੀਂਦੇ ਆ, ਤੁਹਾਨੂੰ ਐ ਪਤਾ ਵਾਟਰ ਬੱਸਾਂ 'ਚ ਪਾਣੀ ਜਾਂਦਾ? ਦਿਓ ਜਵਾਬ ਦੱਸੋ।
साहब गलती हो गई, गलती हो गई।
ਹੈਂ? ਤੈਨੂੰ ਮੈਂ ਜ਼ਹਿਰ ਪਿਆ ਕੇ ਕਹਿੰਦਾ ਗਲਤੀ ਹੋ ਗਈ, ਬਾਲ ਖਾਏਗਾ ਤੂੰ, ਪਾਣੀ 'ਚ ਪੀਏਗਾ?
सारा बटोर लेने की बना देंगे जी, सारा बटोर के सारे आगे
ਹੈਂ? ਆਹ ਤੇਰੇ ਸਾਹਮਣੇ ਆ ਪਿਆ ਬਾਲ, ਆਹ ਪਿਆ ਸਿੱਟੇ ਬਾਲ ਵਿੱਚ ਪਾਣੀ ਦਾ, ਆਹ ਦੇਖ ਲੈ, ਆਹ ਦੇਖ ਲੈ। ਤੈਨੂੰ ਐ ਪਤਾ ਵੀ ਇਹਦਾ ਬਾਲ ਆ, ਆ ਵਿੱਚ ਹੀ ਬਲੇਡ ਆ, ਵਿੱਚ ਹੀ ਪਾਣੀ ਗੰਦ ਮੰਦ ਦੇ ਵਿੱਚ ਹੀ ਬਾਲ ਤੇ ਹੀ ਪਾਣੀ ਦੇ ਪਾਈ ਨੇ ਸੂਏ ਚ ਨਹਿਰ ਚ। ਤੈਨੂੰ ਐ ਪਤਾ ਵੀ ਜਿਹੜਾ ਬਾਲ ਜੇ ਬੰਦੇ ਦੇ ਅੰਦਰ ਲੰਘ ਗਿਆ ਇੱਕ ਵਾਰੀ ਤੇ ਗਲਦਾ ਨਹੀਂ। ਤੈਨੂੰ ਕੋਈ ਨਾਈ ਨੂੰ ਹੀ ਨਹੀਂ ਇੱਥੇ ਆਇਆ ਓਏ, ਨਾਈ ਕੋਲ ਮਨਾ ਲੈਂਦੇ ਜਾ ਕੇ ਬਾਲ।
जी साहब वो तो जानकारी थी नहीं, जानकारी थी नहीं।
ਹੈਂ? ਉਹ ਡਾਂਗ ਫੇਰੀ ਫਿਰ ਡਾਂਗ ਜਾਣਕਾਰੀ ਆਜੂ। ਪਾਣੀ ਤੁਸੀਂ ਪੀਂਦੇ ਨਹੀਂ?
हाँ जी सर।
ਪੀਂਦੇ ਆ ਨਾ? ਤੈਨੂੰ ਮੈਂ ਬਾਲ ਪਾ ਪਾਵਾਂ ਪਾਣੀ ਚ ਪੀ ਲੇਗਾ?
हाँ जी।
ਫੇਰ ਤੂੰ ਦੱਸ ਓਏ, ਉੱਠੋ ਖੜੇ ਹੋ ਤੂੰ।
खड़े के बटोर ले।
ਆਦੇ ਇੰਨੀਆਂ ਬਾਲ ਦੇਖੋ ਲੋਕੋ, ਆ ਇੰਨੀਆਂ ਦੁਨੀਆ ਲੰਘੀ ਜਾਂਦੀ ਆ, ਅੱਖਾਂ ਮੀਚ ਕੇ ਜਿਵੇਂ ਘੋਗੜ ਕਾਂ ਦੀਆਂ ਅੱਖਾਂ, ਦੁਨੀਆ ਲੰਘੀ ਜਾਂਦੀ, ਇਹਨੂੰ ਕੋਈ ਪਰਵਾਹ ਨਹੀਂ ਵੀ ਆਹ ਪਾਣੀ ਅਸੀਂ ਗਾਂ ਪਿੰਡ ਵਾਲੇ ਪੀਂਦੇ ਆ। ਤੇ ਆਹ ਬਾਲ ਦੇਖੋ, ਆ ਸਾਰੇ ਚੱਕ ਕੇ ਪਾਣੀ ਸੁੱਕਣੇ ਇਹਨਾਂ ਨੇ। ਗੰਦ ਅੱਖਾਂ ਸਾਹਮਣੇ ਖਾਈ ਜਾਂਦੇ ਹੋ, ਪੀ ਜਾਂਦੇ ਹੋ, ਤਾਂ ਵੀ ਸਾਨੂੰ ਅਕਲ ਨਹੀਂ ਆਉਂਦੀ ਯਾਰ। ਮਾੜਾ ਮਾੜਾ ਖੜ ਕੇ ਰੋਕ ਨਹੀਂ ਸਕਦੇ? ਅਸੀਂ ਇਹ ਦੇਖ ਕੇ ਰੁਕਿਆ, ਅਸੀਂ ਮੁਕਤਸਰ ਜ਼ਿਲ੍ਹੇ 'ਚ ਖੜੇ ਆ। ਆ ਦੁਨੀਆ ਕੋਲ ਦੀ ਲੰਘੀ ਜਾਂਦੀ ਆ, ਚਾਹੇ ਕੋਈ ਪਾਣੀ 'ਚ ਕੋਈ ਕੱਟਾ ਸਿੱਟੀ ਜਾਂਦਾ, ਕੋਈ ਬੱਛਾ ਸਿੱਟੀ ਜਾਂਦਾ, ਕੋਈ ਜੇਰ ਪੈ ਗਈ ਉਹ ਸਿੱਟੀ ਜਾਂਦਾ, ਕੋਈ ਮੂਤੀ ਜਾਂਦਾ, ਕੋਈ ਗੋਹਾ ਸਿੱਟੀ ਜਾਂਦਾ। ਗੰਦ ਪਾਣੀ 'ਚੋਂ ਪਾਣੀ ਹੀ ਪੀਂਦੇ ਆ।
ਜਾ ਉੱਠ ਜਾ ਇੱਥੋਂ, ਨਾਈ ਕੋਲ ਮਨਾਓ ਜਾ ਕੇ ਬਾਲ। ਅਨ ਬਾਲ ਸੂਇਆਂ ਨਹਿਰਾਂ ਦੇ ਬਾਲ ਨਹੀਂ ਦੇ ਆ। ਤੇ ਫਿਰ ਇਹ ਪਾਣੀ ਤੁਸੀਂ ਰੋਕ ਨਹੀਂ ਸਕਦੇ ਕੋਲੇ ਖੜੇ।